ਨਸ਼ੇ ਦੀ ਦਲਦਲ ਦੇ ਵਿੱਚ ਲਗਾਤਾਰ ਪੰਜਾਬ ਦੀ ਜਵਾਨੀ ਗਰਕਦੀ ਜਾ ਰਹੀ ਹੈ, ਤਾਂ ਉੱਥੇ ਹੁਣ ਕੁੜੀਆਂ ਵੀ ਨਸ਼ੇ ਦੀ ਦਲਦਲ ਦੇ ਵਿੱਚ ਫਸਦੀਆਂ ਜਾ ਰਹੀਆਂ ਨੇ। ਅੰਮ੍ਰਿਤਸਰ ਤੋਂ ਇੱਕ ਲੜਕੀ ਦੀ ਵੀਡੀਓ ਸਾਹਮਣੇ ਆਈ ਹੈ, ਜੋ ਕਿ ਨਸ਼ੇ ਦੀ ਹਾਲਤ ਦੇ ਵਿੱਚ ਇਸ ਕਦਰ ਧੁੱਤ ਹੈ ਕਿ ਉਸ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ। ਮੂਕ ਦਰਸ਼ਕ ਪ੍ਰਸ਼ਾਸਨ ਤੇ ਸੂਬਾ ਸਰਕਾਰ ਇੱਥੇ ਬਣਦਾ ਨਜ਼ਰ ਆ ਰਿਹਾ। ਸਿਟੀ ਸੈਂਟਰ ਮਾਰਕੀਟ ਬੱਸ ਅੱਡੇ ਨੇੜੇ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ ਤੇ ਤਸਵੀਰਾਂ ਵੀ ਤੁਸੀਂ ਵੀਡੀਓ ਆਪਣੇ ਟੀਵੀ ਸਕਰੀਨ ਤੇ ਵੇਖ ਸਕਦੇ ਹੋ। ਅੰਮ੍ਰਿਤਸਰ ਦੀ ਇਹ ਵੀਡੀਓ ਹੈ, ਜਿੱਥੇ ਨਸ਼ੇ ਦੀ ਦਲਦਲ ਦੇ ਵਿੱਚ ਹੁਣ ਕੁੜੀਆਂ ਵੀ ਫਸਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਗੁਰੂ ਨਗਰੀ ਅੰਮ੍ਰਿਤਸਰ ਤੋਂ ਪਹਿਲਾਂ ਵੀ ਅਜਿਹੀਆਂ ਵੀਡੀਓ ਸਾਹਮਣੇ ਆਈਆਂ ਨੇ। ਕੁੜੀਆਂ ਨਸ਼ੇ ਦੀ ਹਾਲਤ ਦੇ ਵਿੱਚ ਧੁੱਤ ਕੈਮਰੇ ਦੇ ਵਿੱਚ ਕੈਦ ਇੱਥੋਂ ਪਹਿਲਾਂ ਵੀ ਹੋਈਆਂ ਨੇ। ਤੇ ਅੰਮ੍ਰਿਤਸਰ ਤੋਂ ਮੁੜ ਤੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿੱਥੇ ਲੜਕੀ ਨਸ਼ੇ ਦੀ ਹਾਲਤ ਦੇ ਵਿੱਚ ਝੂਮਦੀ ਨਜ਼ਰ ਆ ਰਹੀ ਹੈ ਤੇ ਨਸ਼ੇ ਦੀ ਦਲਦਲ ਦੇ ਵਿੱਚ ਹੁਣ ਪੰਜਾਬ ਦੀਆਂ ਧੀਆਂ ਵੀ ਫਸਦੀਆਂ ਜਾ ਰਹੀਆਂ ਨੇ। ਅੰਮ੍ਰਿਤਸਰ ਤੋਂ ਇੱਕ ਲੜਕੀ ਦੀ ਨਸ਼ੇ ਦੀ ਹਾਲਤ ਦੇ ਵਿੱਚ ਵੀਡੀਓ ਸਾਹਮਣੇ ਆ ਰਹੀ ਹੈ। ਲਗਾਤਾਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੜਕੀ ਨਸ਼ੇ ਦੀ ਹਾਲਤ ਦੇ ਵਿੱਚ ਝੂਮਦੀ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਮੂਕ ਦਰਸ਼ਕ ਪ੍ਰਸ਼ਾਸਨ ਤੇ ਸੂਬਾ ਸਰਕਾਰ ਬਣਦਾ ਇੱਥੇ ਨਜ਼ਰ ਆ ਰਿਹਾ ਹੈ, ਤਾਂ ਉੱਥੇ ਹੀ ਪੰਜਾਬ ਦੀ ਜਵਾਨੀ ਨਸ਼ੇ ਦੇ ਵਿੱਚ ਗਰਕਦੀ ਜਾ ਰਹੀ ਹੈ। ਨਸ਼ੇ ਦੀ ਦਲਦਲ ਦੇ ਵਿੱਚ ਹੁਣ ਕੁੜੀਆਂ ਵੀ ਫਸਦੀਆਂ ਜਾ ਰਹੀਆਂ ਨੇ।
ਅੱਜ ਸਵੇਰੇ ਇੱਕ ਜ਼ੀ ਮੀਡੀਆ ਦੇ ਵੱਲੋਂ ਇੱਕ ਖਬਰ ਨਸ਼ਰ ਕੀਤੀ ਗਈ ਸੀ ਕਿ ਜਿਹਦੇ ਵਿੱਚ ਅੰਮ੍ਰਿਤਸਰ ਦੇ ਇਲਾਕਾ ਸਿਟੀ ਸੈਂਟਰ ਮਾਰਕੀਟ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ, ਜਿਹਦੇ ਵਿੱਚ ਇੱਕ ਕੁੜੀ ਨਸ਼ੇ ਦੇ ਵਿੱਚ ਜਿਹੜੀ ਹੈ ਝੂਮਦੀ ਹੋਈ ਉਹ ਨਜ਼ਰ ਆ ਰਹੀ ਹੈ। ਜਿਸ ਤੋਂ ਬਾਅਦ ਜ਼ੀ ਮੀਡੀਆ ਟੀਮ ਉਸ ਇਲਾਕੇ ਵਿੱਚ ਪਹੁੰਚੀ ਹੈ, ਜਿੱਥੇ ਜਿਹੜੀ ਉਹ ਵੀਡੀਓ ਬਣਾਈ ਗਈ ਸੀਗੇ। ਉਸ ਇਲਾਕਾ ਨਿਵਾਸੀ, ਕਿਉਂਕਿ ਮਾਰਕੀਟ ਹੈਗੀ ਤੇ ਸਾਰੀ ਜਿਹੜੀ ਮਾਰਕੀਟ ਜਿਹੜੇ ਲੋਕ ਹੈ ਉਹ ਇੱਥੇ ਇਕੱਠੇ ਹੋਏ ਨੇ, ਗੱਲਬਾਤ ਕਰਾਂਗੇ। ਸਰ, ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਸਰ ਤੁਹਾਡੇ ਇਲਾਕੇ ਦੇ ਵਿੱਚ, ਸਰ ਉਹ ਵੀਡੀਓ ਕੀ ਸੀਗੀ ਤੇ ਕਿਸ ਵੱਲੋਂ ਜਿਹੜੀ ਵੀਡੀਓ ਬਣਾਈ ਗਈ ਸੀ?
ਮੈਂ ਸਿਟੀ ਸੈਂਟਰ ਜੇਪੀ ਬ੍ਰਦਰ ਤੋਂ ਬੋਲ ਰਿਹਾ ਜੀ। ਇਹ ਇਲਾਕਾ ਜਿਹੜਾ ਇੱਥੋਂ ਹਰ ਜਿੰਨੇ ਯਾਤਰੂ ਨੇ ਦਰਬਾਰ ਸਾਹਿਬ 'ਤੇ ਜਾਂਦੇ ਨੇ, ਇੱਥੇ ਸਟਾਰਟ ਜਿਹੜਾ ਉਹ ਨਸ਼ੇ ਦਾ ਸਵਾਗਤ ਕੀਤਾ ਜਾਂਦਾ ਉਹਨਾਂ ਦਾ। ਇਹ ਵੀਡੀਓ ਤੁਸੀਂ ਵੇਖ ਹੀ ਲਈ ਹੈ। ਵੀਡੀਓ ਨਾਲ ਜਿਹੜਾ ਨਸ਼ਾ ਕਰਦੇ ਨੇ, ਇਹਨਾਂ ਨਾਲ ਹੋਰ ਵੀ ਸਾਨੂੰ ਡਰ ਹੈਗਾ ਕਿ ਚੋਰੀਆਂ ਵੀ ਹੋ ਸਕਦੀਆਂ ਇੱਥੇ। ਇਸ ਕਰਕੇ ਅਸੀਂ ਤਾਂ ਸਰਕਾਰ ਕੋਲ ਕਹਿੰਦੇ ਹਾਂ ਵੀ ਜਲਦੀ ਤੋਂ ਜਲਦੀ ਇਹਦੀ ਲਗਾਮ ਪਾਈ ਜਾਵੇ।
ਲਗਾਮ ਪਾਈ ਜਾਵੇ। ਸਰ, ਜਿਹੜੀ ਵੀਡੀਓ ਹੈ ਇੱਕ ਦਿਨ ਦੀ ਕਹਾਣੀ ਹੈ ਕਿ ਰੋਜ਼ਾਨਾ ਇਸ ਤਰ੍ਹਾਂ ਦੇ ਹਾਲਾਤ ਬਣਦੇ ਇਸ ਇਲਾਕੇ ਦੇ ਵਿੱਚ ਨਸ਼ੇ ਨੂੰ ਲੈ ਕੇ? ਕਿਉਂਕਿ ਅਸੀਂ ਵੇਖਿਆ ਕਿ ਵੀਡੀਓ ਦੇ ਵਿੱਚ ਸਾਫ਼ ਇੱਕ ਕੁੜੀ ਜਿਹੜੀ ਸੀਗੀ ਉਹ ਨਸ਼ੇ ਕਰਨ ਤੋਂ ਬਾਅਦ ਨਸ਼ੇ ਦੇ ਵਿੱਚ ਝੂਲਦੀ ਹੋਈ ਨਜ਼ਰ ਆ ਰਹੀ ਸੀਗੀ।
ਇਹ ਇੱਕ ਦਿਨ ਦਾ ਕੰਮ ਨਹੀਂ ਜੀ, ਇਹ ਤਕਰੀਬਨ ਤਕਰੀਬਨ ਸਦਾ ਦਾ ਹੀ ਕੰਮ ਹੋ ਗਿਆ। ਇਹ ਮਾਰਕੀਟ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਨਸ਼ੇ, ਚੋਰੀਆਂ, ਰੋਜ਼ ਰਾਤ ਨੂੰ ਬੋਹੜ ਥੱਲੇ ਬਹਿ ਕੇ ਇੱਥੇ ਜੂਆ ਖੇਡਦੇ ਨੇ, ਨਸ਼ਾ ਕਰਦੇ ਨੇ। ਜਿਹੜੀਆਂ ਬਾਹਰ ਰੇਹੜੀਆਂ ਲੱਗੀਆਂ, ਇਹਨਾਂ ਦਾ ਵੀ ਬੁਰਾ ਹਾਲ ਹੈ, ਇੱਥੋਂ ਨਸ਼ਾ ਵਿਕਦਾ ਸਾਰਾ ਹੀ। ਬਹੁਤ ਜ਼ਿਆਦਾ ਬੁਰਾ, ਚੋਰੀਆਂ ਨਿੱਤ ਹੀ ਹੈ। ਕਦੀ ਏਸੀ ਦੇ ਗਾਇਬ ਹੋ ਜਾਂਦੇ, ਕਦੀ ਏਸੀ ਦੀਆਂ ਪਾਈਪਾਂ ਗਾਇਬ ਹੋ ਜਾਂਦੀਆਂ, ਕਦੀ ਲੋਕਾਂ ਦੇ ਤਾਲੇ ਟੁੱਟ ਜਾਂਦੇ ਨੇ। ਮਤਲਬ ਕਿ ਸਰਕਾਰ ਦਾ ਇਸ ਬਾਰੇ ਕੁਝ ਵੀ ਧਿਆਨ ਨਹੀਂ ਹੈਗਾ। ਤੁਸੀਂ ਵੇਖ ਸਕਦੇ ਹੋ ਸਾਰਾ ਜਾ ਕੇ ਇੱਧਰਲੇ ਬੰਨੇ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਮਾਰਕੀਟ ਦਾ।
ਸਰਕਾਰਾਂ ਨੂੰ ਅਸੀਂ ਬੜੀ ਵਾਰੀ ਕਹਿ ਚੁੱਕੇ ਹਾਂ, ਵਰਬਲੀ ਬਹੁਤ ਵਾਰੀ ਆਪਾਂ ਥਾਣੇ 'ਚ ਵੀ ਕਿਹਾ, ਜਿਹੜੇ PCR ਵਾਲੇ ਨੇ ਉਹਨਾਂ ਨੂੰ ਵੀ ਕਿਹਾ, ਪਰ ਸਰਕਾਰ ਦਾ ਕੋਈ, ਇਹ ਕਹਿਣ ਨੂੰ ਗੁਰੂ ਦੀ ਨਗਰੀ ਹੈ, ਪਰ ਇਸ ਵੇਲੇ ਤਾਂ ਬਹੁਤ ਜ਼ਿਆਦਾ ਨਸ਼ੇ ਦਾ ਬੁਰਾ ਹਾਲ ਹੋ ਚੁੱਕਾ ਹੈ। ਇਹ ਜਿਹੜੇ ਤੁਸੀਂ ਰਾਤੀ ਵੀਡੀਓ ਵਾਇਰਲ ਹੋਈ ਤੁਸੀਂ ਵੇਖੀ ਹੈ, ਇਹਦੇ ਵਿੱਚ ਤਿੰਨ ਜਨਾਨੀਆਂ, ਇੱਕ ਵੱਡੀ ਉਮਰ ਦੀ ਹੈ, ਦੋ ਉਹਦੀਆਂ ਕੁੜੀਆਂ ਨੇ, ਉਹ ਤੋਂ ਇਲਾਵਾ ਬੰਦੇ ਵੀ ਤੁਰੇ ਫਿਰਦੇ ਨਾਲ ਜਿਹੜੇ ਇਹਨਾਂ ਨੂੰ ਰਾਤ ਨੂੰ ਲੈ ਕੇ ਜਾਂਦੇ ਨੇ। ਮਤਲਬ ਕਿ ਮਾਰਕੀਟ ਦਾ ਬਹੁਤ ਜ਼ਿਆਦਾ ਬੁਰਾ, ਅੰਮ੍ਰਿਤਸਰ ਗੁਰੂ ਨਗਰੀ ਦਾ ਇਹ ਨਹੀਂ ਹੈ ਕਿ ਮੇਨ ਸਿਟੀ ਸੈਂਟਰ ਹੈ GT road ਵਾਲੀ ਸਾਈਡ, ਇਹਦੀ ਤੁਸੀਂ ਬੈਕ ਸਾਈਡ 'ਤੇ ਚੱਲ ਜਾਓ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਬਹੁਤ ਹੀ ਬੁਰਾ, 10 ਮਿੰਟ ਦੀ ਦੂਰੀ ਤੇ ਸਿਰਫ ਦਰਬਾਰ ਸਾਹਿਬ ਹੈ ਤੇ ਪਿੱਛੇ ਵੇਖ ਹੀ ਸਕਦੇ ਹੋ, ਜਿਵੇਂ PRTC ਬੱਸਾਂ ਚੰਡੀਗੜ੍ਹੋਂ ਆਈਆਂ, ਇੱਥੇ ਉਤਰਦੀਆਂ ਨੇ ਸਵਾਰੀਆਂ ਸਾਰੀਆਂ। ਸਭ ਤੋਂ ਪਹਿਲਾਂ ਉਹਨਾਂ ਨੂੰ ਨਸ਼ੇ ਦਾ ਹੀ ਵੇਖਣਾ ਪੈਂਦਾ ਹੈ, ਬਾਅਦ ਵਿੱਚ ਉਹਨਾਂ ਨੂੰ ਕੁਝ ਹੋਰ ਨਜ਼ਰ ਆਊਗਾ ਅੰਮ੍ਰਿਤਸਰ। ਜਦ ਕਿ ਇਹਨੂੰ ਸਮਾਰਟ ਸਿਟੀ ਕਿਹਾ ਜਾਂਦਾ ਜਾਂ ਗੁਰੂ ਕੀ ਨਗਰੀ, ਕੁਝ ਵੀ ਇਹਦਾ ਨਾ ਸਮਾਰਟ ਸਿਟੀ ਨਾ ਗੁਰੂ ਕੀ ਨਗਰੀ ਦਾ ਕੋਈ ਹਿਸਾਬ ਨਹੀਂ ਹੈਗਾ ਜੀ।
ਕੈਮਰਾਮੈਨ ਮਾਰਨ ਵਾਲਾ ਭਰਤ ਸ਼ਰਮਾ, ਜ਼ੀ ਮੀਡੀਆ, ਅੰਮ੍ਰਿਤਸਰ।